ਪੰਜਾਬ ਦੇ ਇਤਿਹਾਸ ਦਾ ਨਾ ਇੱਕ ਅਜਿਹਾ ਅਧਿਆਇ ਵੀ ਹੈ ਜਿਹੜਾ ਅਕਸਰ ਕਿਤਾਬਾਂ ਦੇ ਪੰਨਿਆਂ 'ਚ ਕਿਤੇ ਗੁਆਚ ਜਾਂਦਾ ਹੈ। ਇਹ ਕਹਾਣੀ ਹੈ ਪੰਜਾਬ ਦੇ ਉਸ ਗੁਆਚੇ ਹੋਏ ਬੋਧੀ ਦੌਰ ਦੀ, ਇੱਕ ਅਜਿਹਾ ਦੌਰ ਜਿਸ ਨੇ ਇਸ ਧਰਤੀ ਦੀ ਰੂਹ ਅਤੇ ਸੱਭਿਆਚਾਰ ਤੇ ਇੱਕ ਬਹੁਤ ਡੂੰਘੀ ਛਾਪ ਛੱਡੀ। ਕਦੇ ਸੋਚਿਆ ਹੈ ਕਿ ਸਿੱਖ ਧਰਮ, ਇਸਲਾਮ ਜਾਂ ਹਿੰਦੂ ਰਾਜਾਵਾਂ ਤੋਂ ਵੀ ਪਹਿਲਾਂ ਪੰਜਾਬ ਕੀ ਸੀ? ਸਾਡੇ ਦਿਮਾਗ ਵਿੱਚ ਪੰਜਾਬ ਦੀ ਜਿਹੜੀ ਤਸਵੀਰ ਹੈ, ਉਸ ਤੋਂ ਕਿਤੇ ਪਹਿਲਾਂ ਇੱਥੇ ਇੱਕ ਬਿਲਕੁਲ ਵੱਖਰੀ ਦੁਨੀਆ ਵਸਦੀ ਸੀ। ਇਹ ਧਰਤੀ ਸੀ ਬੋਧੀ ਭਿਕਸ਼ੂਆਂ ਦੀ, ਵੱਡੇ ਵੱਡੇ ਮਠਾਂ ਦੀ ਅਤੇ ਦੁਨੀਆ ਭਰ 'ਚ ਮਸ਼ਹੂਰ ਯੂਨੀਵਰਸਿਟੀਆਂ ਦੀ। ਹਾਂ, ਇੱਕ ਅਜਿਹਾ ਸਮਾਂ ਸੀ ਜਦੋਂ ਪੰਜਾਬ ਪੂਰੇ ਏਸ਼ੀਆ ਲਈ ਗਿਆਨ ਅਤੇ ਸ਼ਾਂਤੀ ਦਾ ਇੱਕ ਰੋਸ਼ਨ ਮੀਨਾਰ ਹੁੰਦਾ ਸੀ। ਤਾਂ ਚਲੋ ਇਸ ਦਿਲਚਸਪ ਸਫ਼ਰ ਦੀਆਂ ਡੂੰਘਾਈਆਂ ਵਿੱਚ ਉਤਰਦੇ ਹਾਂ। ਅੱਜ ਦੇ ਸਫ਼ਰ 'ਚ ਆਪਾਂ ਇਸ ਗੁਆਚੇ ਹੋਏ ਇਤਿਹਾਸ ਨੂੰ 6 ਹਿੱਸਿਆਂ ਵਿੱਚ ਸਮਝਾਂਗੇ। ਪਹਿਲਾਂ ਪੰਜਾਬ ਇੱਕ ਰੂਹਾਨੀ ਚੁਰਾਹੇ ਵਜੋਂ ਕਿਹੋ ਜਿਹਾ ਸੀ, ਫਿਰ ਇੱਥੇ ਬੁੱਧ ਦਾ ਮਾਰਗ ਕਿਵੇਂ ਪਹੁੰਚਿਆ, ਉਸ ਤੋਂ ਬਾਅਦ ਗੰਧਾਰ ਦੀਆਂ ਮਹਾਨ ਯੂਨੀਵਰਸਿਟੀਆਂ ਬਾਰੇ ਗੱਲ ਕਰਾਂਗੇ, ਫਿਰ ਦੇਖਾਂਗੇ ਉਹ ਦੌਰ ਜਦੋਂ ਯੂਨਾਨੀ ਕਲਾ ਅਤੇ ਬੁੱਧ ਦਾ ਮਿਲਾਪ ਹੋਇਆ। ਆਪਾਂ ਇਹ ਵੀ ਸਮਝਾਂਗੇ ਕਿ ਇਸ ਦਾ ਪ੍ਰਭਾਵ ਕਿਵੇਂ ਘਟਦਾ ਗਿਆ ਅਤੇ ਆਖਿਰ ਵਿੱਚ ਅੱਜ ਦੇ ਸਮੇਂ ਵਿੱਚ ਇਸ ਦੀ ਵਿਰਾਸਤ ਕੀ ਹੈ। ਤਾਂ ਪਹਿਲਾ ਭਾਗ, ਇੱਕ ਰੂਹਾਨੀ ਚੁਰਾਹਾ। ਆਓ ਪੰਜਾਬ ਦੀ ਉਸ ਪੁਰਾਣੀ ਪਛਾਣ ਨੂੰ ਫਰੋਲੀਏ ਜਦੋਂ ਇਹ ਸੱਭਿਅਤਾਵਾਂ ਦਾ ਇੱਕ ਬਹੁਤ ਵੱਡਾ ਸੰਗਮ ਸੀ। ਦੇਖੋ, ਪੰਜਾਬ ਦੀ ਭੂਗੋਲਿਕ ਸਥਿਤੀ ਹੀ ਇਸ ਦੀ ਸਭ ਤੋਂ ਵੱਡੀ ਤਾਕਤ ਸੀ। ਇਹ ਸਿਰਫ ਪੰਜ ਦਰਿਆਵਾਂ ਦੀ ਧਰਤੀ ਨਹੀਂ ਸੀ, ਸਗੋਂ ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ ਆਉਂਦੇ ਵਿਚਾਰਾਂ, ਸੱਭਿਆਚਾਰਾਂ ਅਤੇ ਲੋਕਾਂ ਦੇ ਕਾਫਲਿਆਂ ਦੇ ਮਿਲਣ ਲਈ ਇੱਕ ਕੁਦਰਤੀ ਜਗ੍ਹਾ ਸੀ। ਇੱਥੇ ਪੁਰਾਣੇ ਭਾਰਤ, ਫਾਰਸ ਅਤੇ ਮੱਧ ਏਸ਼ੀਆ ਦੇ ਵੱਡੇ-ਵੱਡੇ ਵਪਾਰਕ ਰਾਸਤੇ ਆਪਸ ਵਿੱਚ ਮਿਲਦੇ ਸਨ। ਪਰ ਇਹ ਸਿਰਫ ਮਸਾਲਿਆਂ ਜਾਂ ਰੇਸ਼ਮ ਦਾ ਵਟਾਂਦਰਾ ਨਹੀਂ ਸੀ। ਨਹੀਂ, ਇਹ ਤਾਂ ਫਲਸਫਿਆਂ, ਧਰਮਾਂ ਅਤੇ ਨਵੇਂ-ਨਵੇਂ ਖਿਆਲਾਂ ਦੇ ਆਦਾਨ-ਪ੍ਰਦਾਨ ਲਈ ਇੱਕ ਉਪਜਾਊ ਜ਼ਮੀਨ ਸੀ, ਜਿੱਥੇ ਬੁੱਧ ਧਰਮ ਵਰਗੇ ਵਿਚਾਰਾਂ ਨੂੰ ਫੈਲਣ ਲਈ ਇੱਕ ਖੁੱਲ੍ਹਾ ਮੈਦਾਨ ਮਿਲਿਆ। ਦੂਜਾ ਭਾਗ, ਬੁੱਧ ਦੇ ਮਾਰਗ ਦੀ ਆਮਦ। ਆਓ ਹੁਣ ਦੇਖੀਏ ਕਿ ਕਿਵੇਂ ਸ਼ਾਂਤੀ ਅਤੇ ਗਿਆਨ ਦੇ ਇਸ ਨਵੇਂ ਫਲਸਫੇ ਨੇ ਪੰਜ ਦਰਿਆਵਾਂ ਦੀ ਇਸ ਧਰਤੀ ਨੂੰ ਆਪਣਾ ਘਰ ਬਣਾ ਲਿਆ। 5ਵੀਂ ਸਦੀ ਈਸਾ ਪੂਰਬ ਦੇ ਆਸ-ਪਾਸ ਗੌਤਮ ਬੁੱਧ ਦੀਆਂ ਸਿੱਖਿਆਵਾਂ ਨੇ ਜੜ ਫੜਨੀ ਸ਼ੁਰੂ ਕਰ ਦਿੱਤੀ ਸੀ। ਫਿਰ ਚੌਥੀ ਸਦੀ ਈਸਾ ਪੂਰਬ ਵਿੱਚ ਮੌਰਿਆ ਸਾਮਰਾਜ ਨੇ ਇਸ ਪੂਰੇ ਖੇਤਰ ਨੂੰ ਇੱਕ ਕਰ ਦਿੱਤਾ। ਪਰ ਅਸਲੀ ਮੋੜ ਤਾਂ ਤੀਜੀ ਸਦੀ ਈਸਾ ਪੂਰਬ ਵਿੱਚ ਆਇਆ, ਜਦੋਂ ਸਮਰਾਟ ਅਸ਼ੋਕ ਨੇ ਬੁੱਧ ਧਰਮ ਨੂੰ ਸ਼ਾਹੀ ਸਰਪ੍ਰਸਤੀ ਦਿੱਤੀ। ਬਸ ਫਿਰ ਕੀ ਸੀ, ਇਸ ਨਾਲ ਪੰਜਾਬ ਵਿੱਚ ਬੁੱਧ ਧਰਮ ਦੇ ਵਿਕਾਸ ਨੂੰ ਇੱਕ ਜ਼ਬਰਦਸਤ ਹੁਲਾਰਾ ਮਿਲਿਆ। ਇਹ ਪੂਰਾ ਇਲਾਕਾ ਗ੍ਰੇਟਰ ਗੰਧਾਰ ਵਜੋਂ ਜਾਣਿਆ ਜਾਂਦਾ ਸੀ। ਇਹ ਇੱਕ ਬਹੁਤ ਵੱਡਾ ਪ੍ਰਾਚੀਨ ਰਾਜ ਸੀ ਜਿਹੜਾ ਅੱਜ ਦੇ ਪਾਕਿਸਤਾਨ ਅਤੇ ਅਫਗਾਨਿਸਤਾਨ ਤੱਕ ਫੈਲਿਆ ਹੋਇਆ ਸੀ ਅਤੇ ਪੰਜਾਬ ਬਿਲਕੁਲ ਇਸ ਦੇ ਦਿਲ ਵਿੱਚ ਸੀ। ਇਹੀ ਗੰਧਾਰ ਫਿਰ ਬੁੱਧ ਧਰਮ ਦਾ ਇੱਕ ਵਿਸ਼ਵ ਪ੍ਰਸਿੱਧ ਗੜ੍ਹ ਬਣ ਗਿਆ।
ਤੀਸਰਾ ਭਾਗ, ਗੰਧਾਰ ਦੀਆਂ ਮਹਾਨ ਯੂਨੀਵਰਸਿਟੀਆਂ। ਹੁਣ ਆਪਾਂ ਪ੍ਰਾਚੀਨ ਬੁੱਧ ਧਰਮ ਦੇ ਉਸ ਬੌਧਿਕ ਦਿਲ ਦੀ ਪੜਚੋਲ ਕਰਾਂਗੇ ਜਿਹੜਾ ਪੰਜਾਬ ਦੀ ਧਰਤੀ ਤੇ ਧੜਕਦਾ ਸੀ।
ਅਤੇ ਇਸ ਸਭ ਦੇ ਕੇਂਦਰ ਵਿੱਚ ਸੀ ਤਕਸ਼ਿਲਾ। ਇਹ ਸਿਰਫ ਇੱਕ ਸ਼ਹਿਰ ਨਹੀਂ ਸੀ, ਸਗੋਂ ਗਿਆਨ ਦਾ ਇੱਕ ਅੰਤਰਰਾਸ਼ਟਰੀ ਕੇਂਦਰ ਸੀ। ਤੁਸੀਂ ਇੰਜ ਸਮਝੋ ਕਿ ਜਿਵੇਂ ਅੱਜ ਹਾਰਵਰਡ ਜਾਂ ਆਕਸਫੋਰਡ ਹਨ, ਉਸੇ ਤਰ੍ਹਾਂ ਤਕਸ਼ਿਲਾ ਦੁਨੀਆ ਭਰ ਦੇ ਵਿਦਵਾਨਾਂ ਅਤੇ ਸਿੱਖਣ ਵਾਲਿਆਂ ਲਈ ਖਿੱਚ ਦਾ ਕੇਂਦਰ ਸੀ।
ਪਰ ਤਕਸ਼ਿਲਾ ਨੂੰ ਅਸਲ 'ਚ ਖਾਸ ਕੀ ਬਣਾਉਂਦਾ ਸੀ? ਉਹ ਸੀ ਇਸ ਦਾ ਪਾਠਕ੍ਰਮ। ਇੱਥੇ ਸਿਰਫ ਧਾਰਮਿਕ ਸਿੱਖਿਆ ਹੀ ਨਹੀਂ ਦਿੱਤੀ ਜਾਂਦੀ ਸੀ, ਇੱਥੇ ਤਾਂ ਫਿਲਾਸਫੀ, ਮੈਡੀਸਨ, ਕਲਾ, ਰਾਜਨੀਤੀ ਅਤੇ ਬੋਧੀ ਸਿਧਾਂਤਾਂ ਸਮੇਤ ਦਰਜਨਾਂ ਵਿਸ਼ੇ ਪੜ੍ਹਾਏ ਜਾਂਦੇ ਸਨ। ਇਹ ਸੱਚਮੁੱਚ ਗਿਆਨ ਦਾ ਇੱਕ ਮਹਾਸਾਗਰ ਸੀ। ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਨੇ ਸਿਰਫ ਬੁੱਧ ਧਰਮ ਨੂੰ ਅਪਣਾਇਆ ਹੀ ਨਹੀਂ, ਸਗੋਂ ਇਸ ਨੂੰ ਪੂਰੀ ਦੁਨੀਆ 'ਚ ਫੈਲਾਉਣ ਲਈ ਇੱਕ ਗੇਟਵੇ ਦਾ ਕੰਮ ਕੀਤਾ। ਇੱਥੋਂ ਦੇ ਭਿਕਸ਼ੂ ਅਤੇ ਵਿਦਵਾਨ ਬੁੱਧ ਦਾ ਸੰਦੇਸ਼ ਲੈ ਕੇ ਚੀਨ, ਮੱਧ ਏਸ਼ੀਆ ਅਤੇ ਅਫਗਾਨਿਸਤਾਨ ਵਰਗੀਆਂ ਦੂਰ ਦੁਰਾਡੀਆਂ ਥਾਵਾਂ ਤੱਕ ਗਏ।
ਚੌਥਾ ਭਾਗ, ਜਿੱਥੇ ਯੂਨਾਨ ਬੁੱਧ ਨੂੰ ਮਿਲਿਆ। ਹੁਣ ਆਉਂਦੀ ਹੈ ਕਹਾਣੀ ਦਾ ਸਭ ਤੋਂ ਕ੍ਰਾਂਤੀਕਾਰੀ ਮੋੜ, ਇੱਕ ਅਜਿਹੀ ਕਲਾ ਦਾ ਜਨਮ ਜਿਸ ਨੇ ਬੁੱਧ ਨੂੰ ਪਹਿਲੀ ਵਾਰ ਇੱਕ ਇਨਸਾਨੀ ਚਿਹਰਾ ਦਿੱਤਾ।
ਜਦੋਂ ਸਿਕੰਦਰ ਦੇ ਹਮਲੇ ਤੋਂ ਬਾਅਦ ਪੰਜਾਬ ਵਿੱਚ ਯੂਨਾਨੀ ਕਲਾ ਦਾ ਪ੍ਰਭਾਵ ਆਇਆ, ਤਾਂ ਦੋ ਮਹਾਨ ਪਰੰਪਰਾਵਾਂ ਦਾ ਇੱਕ ਅਨੋਖਾ ਸੰਗਮ ਹੋਇਆ। ਇੱਕ ਪਾਸੇ ਸੀ ਭਾਰਤੀ ਅਧਿਆਤਮਿਕਤਾ, ਜਿਹੜੀ ਧਰਮ, ਨਿਰਵਾਣ ਅਤੇ ਚਿੰਨ੍ਹਾਂ ਤੇ ਜ਼ੋਰ ਦਿੰਦੀ ਸੀ, ਤੇ ਦੂਜੇ ਪਾਸੇ ਸੀ ਯੂਨਾਨੀ ਯਥਾਰਥਵਾਦ, ਜਿਹੜਾ ਮਨੁੱਖੀ ਸਰੀਰ ਦੀ ਬਣਤਰ ਅਤੇ ਚਿਹਰੇ ਦੇ ਹਾਵ-ਭਾਵ ਨੂੰ ਬੜੀ ਬਰੀਕੀ ਨਾਲ ਦਰਸਾਉਣ ਵਿੱਚ ਮਾਹਿਰ ਸੀ।
ਅਤੇ ਇਸੇ ਅਦਭੁਤ ਮਿਸ਼ਰਣ ਨੇ ਗੰਧਾਰ ਕਲਾ ਨੂੰ ਜਨਮ ਦਿੱਤਾ, ਜਿਸ ਨੇ ਇਤਿਹਾਸ ਵਿੱਚ ਪਹਿਲੀ ਵਾਰ, ਬਿਲਕੁਲ ਪਹਿਲੀ ਵਾਰ ਬੁੱਧ ਦੀਆਂ ਇਨਸਾਨੀ ਮੂਰਤੀਆਂ ਘੜੀਆਂ। ਇਸ ਤੋਂ ਪਹਿਲਾਂ ਬੁੱਧ ਨੂੰ ਸਿਰਫ ਚਿੰਨ੍ਹਾਂ ਰਾਹੀਂ ਦਰਸਾਇਆ ਜਾਂਦਾ ਸੀ, ਜਿਵੇਂ ਪੈਰਾਂ ਦੇ ਨਿਸ਼ਾਨ ਜਾਂ ਬੋਧੀ ਰੁੱਖ। ਇਹ ਪੰਜਾਬ ਦੀ ਧਰਤੀ ਤੇ ਹੋਇਆ ਇੱਕ ਵਿਸ਼ਵ ਪੱਧਰੀ ਕਲਾਤਮਕ ਇਨਕਲਾਬ ਸੀ, ਜਿਸ ਨੇ ਬੁੱਧ ਦੇ ਸਰੂਪ ਨੂੰ ਹਮੇਸ਼ਾ ਹਮੇਸ਼ਾ ਲਈ ਬਦਲ ਕੇ ਰੱਖ ਦਿੱਤਾ।
ਪੰਜਵਾਂ ਭਾਗ, ਇੱਕ ਫਿੱਕਾ ਪੈਂਦਾ ਪ੍ਰਭਾਵ। ਖੈਰ, ਹਰ ਉਭਾਰ ਤੋਂ ਬਾਅਦ ਇੱਕ ਢਲਾਣ ਵੀ ਆਂਦੀ ਹੈ, ਤਾਂ ਆਓ ਸਮਝੀਏ ਕਿ ਇਸ ਖੇਤਰ ਵਿੱਚ ਬੁੱਧ ਧਰਮ ਦਾ ਪ੍ਰਭਾਵ ਹੌਲੀ-ਹੌਲੀ ਕਿਉਂ ਘਟ ਗਿਆ।
ਦੇਖੋ, ਬੌਧ ਧਰਮ ਦਾ ਪਤਨ ਕਿਸੇ ਇੱਕ ਘਟਨਾ ਕਰਕੇ ਨਹੀਂ ਹੋਇਆ। ਇਹ ਤਾਂ ਸੈਂਕੜੇ ਸਾਲਾਂ ਤੱਕ ਚੱਲਣ ਵਾਲੀ ਇੱਕ ਗੁੰਝਲਦਾਰ ਪ੍ਰਕਿਰਿਆ ਸੀ। ਨਵੇਂ ਸਾਮਰਾਜ ਉੱਭਰੇ, ਜਿਨ੍ਹਾਂ ਦੀਆਂ ਤਰਜੀਹਾਂ ਵੱਖਰੀਆਂ ਸਨ। ਹੋਰ ਧਾਰਮਿਕ ਲਹਿਰਾਂ ਨੇ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ। ਵਪਾਰ ਦੇ ਰਸਤੇ ਬਦਲ ਗਏ, ਜਿਸ ਨਾਲ ਮੱਠਾਂ ਦੀ ਆਰਥਿਕਤਾ ਕਮਜ਼ੋਰ ਹੋ ਗਈ ਅਤੇ ਲਗਾਤਾਰ ਹੋਣ ਵਾਲੇ ਬਾਹਰੀ ਹਮਲਿਆਂ ਨੇ ਖੇਤਰ ਵਿੱਚ ਅਸਥਿਰਤਾ ਪੈਦਾ ਕਰ ਦਿੱਤੀ, ਜਿਸ ਨਾਲ ਗਿਆਨ ਦੇ ਇਹ ਕੇਂਦਰ ਖਿੰਡ-ਪੁੰਡ ਗਏ।
ਅਤੇ ਹੁਣ ਸਾਡਾ ਆਖਰੀ ਭਾਗ, ਸਮੇਂ ਦੀਆਂ ਗੂੰਜਾਂ। ਭਾਵੇਂ ਉਹ ਦੌਰ ਤਾਂ ਬੀਤ ਗਿਆ, ਪਰ ਕੀ ਉਸ ਦੀ ਵਿਰਾਸਤ ਅੱਜ ਵੀ ਸਾਡੇ ਵਿਚਕਾਰ ਮੌਜੂਦ ਹੈ? ਆਓ ਇਸ ਦੇ ਨਿਸ਼ਾਨ ਲੱਭਣ ਦੀ ਕੋਸ਼ਿਸ਼ ਕਰੀਏ। ਭਾਵੇਂ ਇੱਕ ਸੰਗਠਿਤ ਧਰਮ ਵਜੋਂ ਬੁੱਧ ਧਰਮ ਪੰਜਾਬ ਤੋਂ ਅਲੋਪ ਹੋ ਗਿਆ, ਪਰ ਇਸ ਦੀਆਂ ਜੜ੍ਹਾਂ ਪੂਰੀ ਤਰ੍ਹਾਂ ਨਹੀਂ ਪੁੱਟੀਆਂ ਗਈਆਂ। ਦਇਆ, ਕਰੁਣਾ ਅਤੇ ਬਰਾਬਰੀ ਵਰਗੀਆਂ ਕਦਰਾਂ ਕੀਮਤਾਂ ਇੱਥੋਂ ਦੇ ਸੱਭਿਆਚਾਰ ਵਿੱਚ ਰਚ ਮਿਚ ਗਈਆਂ। ਇਸ ਦੇ ਦਾਰਸ਼ਨਿਕ ਵਿਚਾਰਾਂ ਨੇ ਬਾਅਦ ਦੀਆਂ ਅਧਿਆਤਮਿਕ ਪਰੰਪਰਾਵਾਂ ਨੂੰ ਵੀ ਪ੍ਰਭਾਵਿਤ ਕੀਤਾ। ਅਤੇ ਸਭ ਤੋਂ ਵੱਡੀ ਗੱਲ, ਇਸ ਧਰਤੀ ਦੇ ਹੇਠਾਂ ਅੱਜ ਵੀ ਉਸ ਸੁਨਹਿਰੀ ਯੁੱਗ ਦੇ ਅਣਗਿਣਤ ਪੁਰਾਤੱਤਵ ਖਜ਼ਾਨੇ ਦੱਬੇ ਹੋਏ ਨੇ।
ਜਿਵੇਂ ਕਿ ਕਿਹਾ ਜਾਂਦਾ ਹੈ, ਅਤੀਤ ਕਦੇ ਮਰਦਾ ਨਹੀਂ। ਅਸਲ ਵਿੱਚ ਇਹ ਤਾਂ ਅਤੀਤ ਹੁੰਦਾ ਹੀ ਨਹੀਂ ਹੈ। ਪੰਜਾਬ ਦਾ ਬੌਧਿਕ ਇਤਿਹਾਸ ਇਸ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ, ਜੋ ਸਾਡੇ ਆਲੇ ਦੁਆਲੇ, ਸਾਡੀ ਸੋਚ ਵਿੱਚ ਇੱਕ ਅਦਿੱਖ ਰੂਪ ਵਿੱਚ ਅੱਜ ਵੀ ਸਾਹ ਲੈ ਰਿਹਾ ਹੈ।
ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਪੰਜਾਬ ਦਾ ਇਤਿਹਾਸ ਸਾਡੀ ਕਲਪਨਾ ਤੋਂ ਕਿਤੇ ਜ਼ਿਆਦਾ ਡੂੰਘਾ ਅਤੇ ਪਰਤਾਂ ਵਾਲਾ ਹੈ ਅਤੇ ਇਹ ਤਾਂ ਉਸ ਦਾ ਸਿਰਫ ਇੱਕ ਭੁੱਲਿਆ ਹੋਇਆ ਅਧਿਆਇ ਸੀ। ਹੋਰ ਵੀ ਕਿੰਨੀਆਂ ਹੀ ਕਹਾਣੀਆਂ ਹਨ ਜਿਹੜੀਆਂ ਖੋਜੇ ਜਾਣ ਦੀ ਉਡੀਕ ਕਰ ਰਹੀਆਂ ਹਨ।